ਰਿਹਾ ਤੇ ਹਾਂ ਹਾਂ, ਬੋਲੋ ਬੋਲੋ, ਤੁਹਾਨੂੰ ਸੁਣਨ ਦਾ ਸਾਰਾ ਇੰਡੀਆ ਪੰਜਾਬ ਕਮਲਾ ਹੋਇਆ ਪਿਆ। ਸਤਿ ਸ੍ਰੀ ਅਕਾਲ ਬੁਲਾ ਦਿਓ ਪੰਜਾਬ ਵਾਲਿਆਂ ਨੂੰ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਇਹਨਾਂ ਨੂੰ ਦੱਸ ਦਿਓ ਕਿ ਭਾਈ AI ਨਹੀਂ ਹੈਗੀ ਫੋਟੋ ਤੇ। ਹੋਰ ਠੀਕ ਹੋ?
ਚਲੋ ਤੁਸੀਂ ਕਰੋ ਇੰਟਰਵਿਊ।
ਹਾਂ, ਹੋਰ ਠੀਕ ਹੋ?
ਹਾਂ, ਮੈਂ ਠੀਕ ਹਾਂ, ਤੁਸੀਂ ਠੀਕ ਹੋ?
ਹਾਂ, ਬਾਗੀ ਜਿਮ ਜੁਮ?
ਹਾਂਜੀ ਹਾਂਜੀ, ਬਸ ਜਾਣ ਲੱਗੀ ਸੀ, ਸੋਚਿਆ ਤੁਹਾਨੂੰ ਕਾਲ ਕਰ ਲਾਂ।
ਖਾਧਾ ਪੀਤਾ ਕੁਛ?
ਜੀ, ਖਾ ਲਿਆ।
ਚਲੋ।
ਤੁਸੀਂ ਕਰ ਲਓ ਇੰਟਰਵਿਊ, ਮੈਂ ਵੇਟ ਕਰ ਰਹੀ ਹਾਂ ਤੁਹਾਡਾ।
ਅੱਛਾ, ਚੰਗਾ, okay, Bye bye, love you.
bye.
ਇਹ ਆਪਣੇ ਆਪ ਨੂੰ ਬਹੁਤ ਪਿਆਰ ਕਰਦੇ ਨੇ, ਸਰੀਰ ਨੂੰ। ਮੇਰੇ ਵਾਈਫ ਨੇ ਜਿਹੜੇ 85 ਕਿਲੋ ਦੀ ਤਾਂ ਬੈਂਚ ਪ੍ਰੈਸ ਮਾਰ ਦਿੰਦੇ, 300 ਕਿਲੋ ਦੀ ਲੈਗ ਪ੍ਰੈਸ ਮਾਰ ਦਿੰਦੇ ਨੇ, ਜਿਹੜਾ ਲੱਤਾਂ ਨਾਲ ਕਰਦੇ।
ਸਕੁਐਟ।
ਹਾਂ, ਮਤਲਬ ਸਰੀਰ ਬਣਾਉਣ ਦਾ ਇੰਨਾ ਚਾਅ ਇਹਨਾਂ ਨੂੰ। ਇੰਗਲੈਂਡ ਤੋਂ ਗੋਰੀ ਲਿਆਂਦੀ ਹੈ ਵੀ ਰੰਗ ਗੋਰਾ ਨਾ ਬਹੁਤ, ਵਾਲ ਵੀ ਉਹਨਾਂ ਦੇ ਬਰਾਊਨ ਨੇ।
ਕਹਿੰਦੇ ਬਿੱਲੀਆਂ ਅੱਖਾਂ, ਭੂਰੇ ਵਾਲ ਨੇ।
ਉਹਨਾਂ ਦੀ ਲੁੱਕ ਇੰਗਲਿਸ਼ ਲੁੱਕ ਆ, ਪਰ ਹੈ ਪੰਜਾਬੀ ਨੇ। ਭਾਈ ਉਹ ਫੋਟੋ ਹੈ ਜਿਹੜੀ ਉਹ ਓਰੀਜਨਲ ਆ, ਕੋਈ AI photo ਨਹੀਂ ਹੈਗੀ। ਮੈਂ ਡ੍ਰੀਮ ਲੈ ਸਕਦਾ ਸੀ ਵੀ ਇਦਾਂ ਦੀ ਕੁੜੀ ਕੋਈ ਪੈਦਾ ਹੋਈ ਆ ਵੀ ਜਿਹਨੂੰ ਮੈਂ ਹਰ ਰੋਜ਼ ਸਵੇਰੇ ਕਹਾਂ ਵੀ ਮਾੜਾ ਡੋਡੇ ਖਵਾਈ ਵੀ ਤੇ ਖਿਜੇ ਨਾ, ਤੇ ਫੀਮ ਖਵਾਈ ਤੇ ਉਹ ਖਿਜੇ ਨਾ, ਫਿਰ ਵੀ ਨਾ ਖਿਜੇ। ਬਾਈ ਜੋ ਜਿੱਦਾਂ ਦੀ ਮੈਂ ਸੋਚੀ ਸੀ ਉਦਾਂ ਦੀ ਹੀ ਆ। ਮੈਨੂੰ ਡ੍ਰੀਮ ਲਵਰ ਕਹਿੰਦੇ ਨੇ ਨਾ ਜਮਾ, ਡ੍ਰੀਮ ਗਰਲ, ਮੇਰੀ ਡ੍ਰੀਮ ਗਰਲ ਹੀ ਆ ਬਸ।
ਡ੍ਰੀਮ ਗਰਲ।
ਕਦੇ ਮੈਨੂੰ ਸਰਦਾਰ ਜੀ ਤੋਂ ਬਿਨਾਂ ਨਹੀਂ ਬੋਲੀ, ਸਰਦਾਰ ਜੀ ਇਹ ਕਹਿਣਾ।
ਅੱਛਾ, ਤੁਸੀਂ ਕੀ ਬੁਲਾਉਂਦੇ ਹੋ ਪਿਆਰ ਨਾਲ ਫਿਰ ਉਹਨੂੰ ਕਹਿ ਕੇ?
ਮੈਂ ਤਾਂ ਗੱਗੂ ਇਹ ਕਹਿਣਾ,
ਹੋਰ ਕੁਝ ਕੀ ਕਹਿੰਦੇ ਹੋ?
ਹੋਰ ਸਰਦਾਰ ਨਹੀਂ ਕਹਿੰਦੇ।
ਜੋ ਫੋਟੋ ਆਈ ਤੁਹਾਡੀ, ਲੋਕ ਕਹਿਣ ਲੱਗ ਗਏ ਕਿ ਬਾਬਾ ਦੇਖੋ, ਬਾਬਾ ਤਾਂ ਸ਼ਿਕਾਰੀ ਨਿਕਲਿਆ, ਬਾਬਾ ਤਾਂ ਸਿਰਾ ਲਾ ਗਿਆ, ਬਾਬਾ ਐਂਡ ਕਰਾ ਗਿਆ।
ਨਹੀਂ ਚਲੋ ਐਂਡ ਤਾਂ ਕਰਾਤਾ, ਹੁਣ ਕੋਈ ਕੁਛ ਕਹੇ।
ਇਕੱਠੇ ਜਿਮ ਲਾਓ ਫਿਰ।
ਇਕੱਠੇ ਜਿੰਮ ਲਾਇਆ ਕਰੇ। ਉਹਨੇ ਤਾਂ ਭਰਤੀ ਰਸੋਈ ਮੇਰੀ, ਆ ਪ੍ਰੋਟੀਨ ਆ ਜੀ, ਆ ਕ੍ਰੇਟਾਈਨ ਆ ਜੀ, ਆ ਪ੍ਰੀ ਵਰਕਆਊਟ ਆ ਜੀ, ਆ ਉਹ ਆ ਜੀ, ਆ ਮਲਟੀ ਵਿਟਾਮਿਨ ਨੇ ਜੀ, ਆ ਓਮੇਗਾ 3 ਆ ਜੀ, ਆ ਫਿਸ਼ ਕੈਪਸੂਲ ਨੇ ਜੀ।
ਅੱਛਾ। ਹੂੰ। ਮੈਂ ਕਿਹਾ ਅੱਜ ਕੱਲ੍ਹ ਚੱਲਦੀ ਆ ਨਾ ਕਿ ਕਪਲ ਗੋਲਸ, ਉਹ ਲਿਖ ਕੇ ਰੀਲਾਂ ਪਾਉਂਦੇ ਆ, ਇਕੱਠੇ ਜਿੰਮ ਲਾਉਂਦੇ ਨੇ। ਮੈਂ ਕੱਲ੍ਹ ਨੂੰ ਬਾਬਾ ਖੇੜੀ ਵਾਲਾ ਵੀ ਨਾਲ।
ਅੱਛਾ, ਚੀਜ਼ ਤਾਂ ਵਧੀਆ ਫਿਰ ਇਹ ਚੀਜ਼ ਤਾਂ ਵਧੀਆ ਕਪਲ ਗੋਲਸ ਵਾਲੀ।
ਹੈਂ, ਵਧੀਆ ਏ।
ਹਾਂ ਬਸ ਜਿਹਨੇ ਮੇਰੀਆਂ ਇੰਟਰਵਿਊਆਂ ਕੇਰਾਂ ਸੁਣ ਲਈਆਂ ਫਿਰ ਉਹ ਛੇਤੀ ਭੁੱਲਦਾ ਨਹੀਂ ਮੈਨੂੰ। ਸੋਰੇ ਮਿਲਣ ਆਏ ਤੇ ਘੋੜਿਆਂ ਘਾੜਿਆਂ 'ਚ ਵੇਖਿਆ ਤੇ ਪਤਾ ਲੱਗ ਜਾਂਦਾ ਅੱਖਾਂ ਅੱਖਾਂ 'ਚ। ਫਿਰ ਦੋਸਤੀ ਥੋੜ੍ਹੀ ਅੱਗੇ ਵਧੀ। ਇੱਦਾਂ ਕਰਦੇ ਕਰਦੇ ਫਿਰ ਇੱਕ ਦਿਨ ਅਸੀਂ ਉਹਨਾਂ ਨੂੰ ਪ੍ਰਪੋਜ਼ ਲਾ ਪਿਆ ਨਾ। ਪਹਿਲੀ ਗੱਲ ਤਾਂ ਮੇਰਾ ਤਲਾਕ ਹੋਇਆ, ਦੂਜੀ ਗੱਲ ਮੇਰੇ ਦੰਦ ਨਿਕਲਿਆ, ਤੀਜੀ ਗੱਲ ਮੈਂ ਕੁੜੀ ਤੋਂ 9 ਸਾਲ ਵੱਡਾ, ਚੌਥੀ ਗੱਲ ਮੇਰੇ ਸਰੀਰ 'ਤੇ ਜਾਨ ਨਹੀਂ, ਢਿੱਡ 'ਚ ਪਾਰਾ। ਜਿਹਨੇ ਇੰਨਾ ਕੁਛ ਦੇਖਦੇ ਹੋਏ ਪਸੰਦ ਕਰ ਲਿਆ।
ਬਾਬੇ ਦੀਆਂ ਗੱਲਾਂ ਨੇ ਕੀਲੀ ਕੁੜੀ।
ਆ ਜਵਾਨ ਆ ਜਿਹੜੀ, ਬਸ ਇਹੀ ਸਾਰਾ ਕੁਝ ਕਰਾਉਂਦੀ ਹੁੰਦੀ ਆ। ਅਸੀਂ ਤਾਂ ਮਤਲਬ ਉਹ ਲੱਗਦਾ ਵੀ ਮੈਨੂੰ ਨਾ ਨੋ ਦੇਖਣਗੇ ਨਾ ਲੋਕ ਤੇ ਫਿਰ ਔਡ ਜਿਹਾ ਲੱਗਦਾ ਇੱਦਾਂ।
ਹੂੰ।
ਅਸੀਂ ਤਾਂ ਇਕੱਠੇ ਘੁੰਮ ਵੀ ਨਹੀਂ ਸਕਦੇ। ਉਹ ਕਈ ਵਾਰ ਕਹਿ ਦਿੰਦੀ ਆ, ਕਹਿੰਦੀ ਮੈਂ ਤੈਨੂੰ ਐਂ ਬਾਜ਼ਾਰ 'ਚ ਵੀ ਨਹੀਂ ਲੈ ਕੇ ਜਾ ਸਕਦੀ ਵੀ ਲੋਕ ਆ ਜਾਂਦੇ ਨੇ ਜਾਂ।
ਅੱਛਾ। ਹੂੰ।
ਵੈਸੇ ਹੁਣ ਜਾਇਆ ਕਰਾਂਗੇ, ਕੋਈ ਏਡੀ ਗੱਲ ਨਹੀਂ।
ਨਹੀਂ, ਨਾਲ ਲੈ ਜਾਓ ਸਿਕਿਉਰਿਟੀ ਤੁਸੀਂ ਵਧੀਆ ਨਾਲ।
ਨਾ ਨਾ, ਸਿਕਿਉਰਿਟੀ ਦੀ ਸਾਨੂੰ ਆ ਮੇਰਾ ਭਰਾ ਹੈਗਾ ਨਾਲ, ਬਸ ਸਿਕਿਉਰਿਟੀ ਹੀ ਹੈ।
ਹੂੰ। ਹੂੰ।
ਹਮੇਸ਼ਾ ਸਾਡੇ ਨਾਲ ਪੂਰੇ ਤਿਆਰ ਬਰ ਤਿਆਰ ਬੰਦੇ ਰਹਿੰਦੇ ਨੇ, ਪੂਰੇ ਤਿਆਰ ਬਰ ਤਿਆਰ।
ਅੱਛਾ, ਦੋਨਾਂ 'ਚੋਂ ਪ੍ਰਪੋਜ਼ ਕਿਹਨੇ ਕੀਤਾ ਪਹਿਲਾਂ ਫਿਰ?
ਰਹਿਣ ਦੋ ਤਾਂ ਇਹ ਤਾਂ ਤੁਸੀਂ ਪੁੱਛਣ ਨੂੰ ਬਸ ਦੋਨਾਂ ਨਹੀਂ ਕਰਿਆ।
ਹੈ ਨਹੀਂ? ਅੱਛਾ,
ਹਾਂ, ਪ੍ਰਪੋਜ਼ ਤਾਂ ਖੈਰ ਦੋਨਾਂ ਨਹੀਂ ਕਰਿਆ, ਲਾਓ ਬਸ।
ਤੇ ਹੁੰਦਾ ਨਾ ਕਿ ਚਲੋ ਬੰਦਾ ਮੰਨ ਲਓ ਪਹਿਲਾਂ ਜਾਣਦਾ ਇੱਕ ਦੂਜੇ ਨੂੰ, ਮੁਲਾਕਾਤ ਹੁੰਦੀ ਹੈ, ਮਿਲਦਾ ਗਿਲਦਾ, ਫਿਰ ਬੰਦਾ ਬਾਅਦ ਚੋਂ ਵਿਆਹ ਬਾਰੇ ਸੋਚਣਾ ਵੱਡੀ ਗੱਲ ਹੁੰਦੀ ਹੈ ਨਾ ਕਿ ਵਿਆਹ ਕਰਾਉਣਾ।
ਹਾਂ, ਮੇਰਾ ਇੱਕ ਦੋਸਤ ਆ, ਉਹਦੇ ਥਰੂ ਉਹਦਾ ਨੈਟ ਤੋਂ ਨੰਬਰ, ਉਹਨਾਂ ਨੂੰ ਪੁੱਛਿਆ ਸੀ ਵੀ ਇਹ ਕੌਣ ਨੇ।
ਹੂੰ।
ਮੇਰੇ ਦੋਸਤ ਨੂੰ ਪੁੱਛਿਆ ਸੀਗਾ, ਉਹਨਾਂ ਨੂੰ ਫੋਨ ਲਾਇਆ, ਮੇਰਾ ਨੰਬਰ ਤਾਂ ਹੈ ਨਹੀਂ, ਵੀ ਇਹ ਕੌਣ ਨੇ, ਕਿਉਂਕਿ ਉਹ ਘੋੜਿਆਂ ਬਾਰੇ ਸਰਚ ਕਰ ਰਹੇ ਸੀ, ਮੈਂ ਹੀ ਆਈ ਜਾ ਰਿਹਾ ਸੀ।
ਅੱਛਾ। ਹੂੰ।
ਤੇ ਜਦੋਂ ਮੈਂ ਆਈ ਗਿਆ, ਉਹਨਾਂ ਨੇ ਮੇਰੀਆਂ ਇੰਟਰਵਿਊਆਂ ਸੁਣਨੀਆਂ ਸ਼ੁਰੂ ਕਰਤੀਆਂ।
ਹੂੰ।
ਬਸ ਜਿਹਨੇ ਮੇਰੀਆਂ ਇੰਟਰਵਿਊਆਂ ਕੇਰਾਂ ਸੁਣ ਲੀਆਂ, ਫਿਰ ਉਹ ਛੇਤੀ ਭੁੱਲਦਾ ਨਹੀਂ ਮੈਨੂੰ। ਉਹ ਉਹਨਾਂ ਨੇ ਫੋਨ ਕਰਿਆ ਵੀ ਤੁਸੀਂ ਜਾਣਦੇ ਹੋ? ਕਹਿੰਦੇ ਇਹ ਤਾਂ ਸਾਡੇ ਰਿਸ਼ਤੇਦਾਰ ਹੀ ਆ। ਉਹ ਕਹਿੰਦੇ ਮਿਲਾ ਦਿਓ ਇੱਕ ਵਾਰ। ਬਸ ਉਰੇ ਮਿਲਣ ਆਏ ਤੇ ਘੋੜਿਆਂ ਘਾੜਿਆਂ 'ਚ ਵੇਖਿਆ ਤੇ ਪਤਾ ਲੱਗ ਜਾਂਦਾ ਅੱਖਾਂ ਅੱਖਾਂ 'ਚ।
ਹੂੰ।
ਤੇ ਫਿਰ ਉਹ ਇੱਕ ਵਾਰ ਫੇਰ ਆਏ, ਅਗਲੀ ਵਾਰ ਥੋੜ੍ਹੀ ਦੋਸਤੀ ਹੋਈ, ਫਿਰ ਅਸੀਂ ਵੀ ਗਏ ਤੇ ਫਿਰ ਦੋਸਤੀ ਥੋੜ੍ਹੀ ਅੱਗੇ ਵਧੀ। ਇੱਦਾਂ ਕਰਦੇ ਕਰਦੇ ਫਿਰ ਇੱਕ ਦਿਨ ਅਸੀਂ ਉਹਨਾਂ ਨੂੰ ਪ੍ਰਪੋਜ਼ ਲਾਤਾ, ਫਿਰ ਉਹਦੇ ਰਿੰਗ ਪਾਤੀ।
ਅੱਛਾ।
ਉਸ ਤੋਂ ਬਾਅਦ ਇਕੱਠੇ ਰਹੇ, ਫਿਰ ਅਸੀਂ ਵਿਆਹ ਕਰਾ ਲਿਆ।
ਹੂੰ।